ਤੁਹਾਡਿਕ ਬਹੁਤ ਅਹਿਮ ਮੀਟਿੰਗ ਪੰਜਾਬ ਦੀਆਂ ਕਿਸਾਨ ਜਥੇਬੰਦੀ ਬੀਕੇ ਜੁਗਰਾਹਾ ਅਤੇ ਖੇਤ ਮਜ਼ਦੂਰ ਜਥੇਬੰਦੀ ਤੋਂ ਨਾਲ ਇੱਕ ਲੰਬੀ ਮੀਟਿੰਗ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਤਾਰਪੁਰਗਨ ਸਿੰਘ ਮਾਨ ਜੀ ਦੀ ਗਵਾਈ ਚੱਲੀ ਲਗਭਗ 2 2.5 ਘੰਟੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀਆਂ ਗੱਲਾਂ ਜਿਹੜੀਆਂ ਵੀ ਕਿਸਾਨਔਗੂ ਸਹਿਬਾਨ ਨੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ ਉਹਨਾਂ ਤੇ ਵਿਚਾਰ ਚਰਚਾ ਹੋਈ ਔਰ ਉਸ ਬਾਅਦ ਸੀਐਮ ਸਾਹਿਬ ਨੇ ਮੀਟਿੰਗ ਜਣਾ ਸੀਗਾ ਚਲੇ ਗਿਆ ਉਸ ਵਾਰ ਲਗਭਗ 1 ਘੰਟਾ ਮੀਟਿੰਗ ਜਿਹੜੀ ਆ ਉਹਦੀ ਉਹਦੇ ਵਿੱਚ ਮੈਂ ਮੇਰੇ ਦਾ ਹਰਪ੍ਰੀਤ ਸਿੰਘ ਟੀਓ ਜੀ ਸਰਦਾਰ ਗੁਰਬੀਤ ਸਿੰਘ ਖੁੱਡਿਆ ਜੀ ਸਾਰੇ ਆਗੂ ਸਹਿਬਾਨ ਨੇ ਬੈਠ ਕੇ ਬੜੀ ਲੰਬੀ ਚੌੜੀ ਚਰਚਾ ਕੀਤੀ ਕਿ ਧਰਤੀ ਹੇਠਲਾ ਪਾਣੀ ਕਿਵੇਂ ਬਚਾਉਣਾਗਾ ਕੈਨਾਲ ਬਾਟਰ ਨੂੰ ਕਿਵੇਂ ਆਖਰੀ ਖੇਤ ਤੱਕ ਲੈ ਕੇ ਜਾਣਾਗਾ ਉਹਦੇ ਲਈ ਕੀ ਕੀ ਸਾਡੀਆਂ ਪ੍ਰਪੋਜ਼ਲ ਨੇ ਅਜ ਕਿੰਨਾ ਤੇ ਕਿਹੜੀਆਂ ਕਿੜੇ ਤੇ ਕੰਮ ਹੁਣ ਤੱਕ ਹੋ ਚੁੱਕਿਆ ਹੈਗਾ ਔਰ ਆਉਣ ਵਾਲੇ ਸਮੇਂ ਚ ਕਿੰਨਾ ਕਿੰਨਾ ਤੇ ਕੰਮ ਹੋਣਾਗਾ ਇਹ ਸਾਰੀ ਡਿਟੇਲ ਦੇ ਵਿੱਚ ਚਰਚਾ ਹੋਈ ਇਸ ਤੋਂ ਬਿਨਾ ਪੰਜਾਬ ਦੀ ਜਿਹੜੀ ਬੇਨ ਮੰਗ ਸੀ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਦਿੱਤੀ ਆ ਉਹਦਾ ਖਰੜਾ ਉਹਦਾ ਖਰੜਾ ਕਿਉਂਕਿ ਉਹ ਹੁਣੇ ਥੋੜਾ ਸਮਾਂ ਪਿੱਛੇ ਪ੍ਰਾਪਤ ਹੋਈ ਆ ਸਬੰਧਤ ਅਫਸਰ ਸਹਿਬਾਨ ਨੂੰ ਉਹ ਖਰੜਾ ਸਾਰੇ ਡਿਪਾਰਟਮੈਂਟਾਂ ਵਿੱਚੋਂ ਜਾ ਕੇ ਸਾਰੇ ਡਿਪਾਰਟਮੈਂਟਾਂ ਦੀ ਰਾਏ ਲੈ ਕੇ ਉਹਦੇ ਕੀ ਹੈ ਕਿ ਉਸ ਤੋਂ ਬਾਅਦ ਸਾਰੇ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਸਹਿਬਾਨ ਨੇ ਉਹਨਾਂ ਦਾ ਖਰੜਾ ਸ਼ੇਅਰ ਕੀਤਾ ਜਾਊਗਾ ਫਿਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨਾਲ ਇੱਕ ਡਿਸਕਸ਼ਨ ਹੋਊਗੀ ਵਿਚਾਰ ਵਟਾਂਦਰਾ ਹੋਊਗਾ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਨੀਤੀ ਪੰਜਾਬ ਲਾਗੂ ਕੀਤੀ ਜਾਊਗੀ ਇਸ ਤੋਂ ਬੇਨਾ ਹੋਰ ਬਹੁਤ ਸਾਰੀਆਂ ਮੰਗਾਸੀਆਂ ਬਹੁਤ ਸਾਰੇ ਕੇਸ ਜਿਹੜੇ ਕਿਸਾਨ ਆਗੂਆਂ ਤੇ ਪੈਂਡਿੰਗ ਪਏ ਸੀ ਉਹਨਾਂ ਨੂੰ ਬਿਡਰਾ ਕਰਨ ਦਾ ਕਿਹੜੇ ਕਿਹੜੇ ਕੇਸ ਜਿਹੜੇ ਨੇ ਉਹ ਸਿੱਧੇ ਬਿਡਰਾ ਹੋ ਸਕਦੇ ਨੇ ਕਿਹੜੇ ਜਿਹੜੇ ਏਜੀ ਸਾਹਿਬ ਦੇ ਆਫਿਸ ਤੱਕ ਜਾਣਗੇ ਐਡਵੋਕੇਟ ਜਰਨਲ ਦੇ ਆਫਿਸ ਤੱਕ ਜਾਣਗੇ ਕਿਉਂਕਿ ਕਈ ਕਈ ਕੇਸਾਂ ਦੇ ਅੰਦਰ ਚਲਾਨ ਪੇਸ਼ ਹੋ ਚੁੱਕੇ ਨੇ ਉਹਨਾਂ ਨੂੰ ਸਿੱਧਾ ਬਿਡਰਾ ਨਹੀਂ ਕੀਤਾ ਜਾ ਸਕਦਾ ਉਹ ਵੀ ਇੱਕ ਸਾਡੀ ਜਿਹੜੀ ਆ ਕਿਸਾਨ ਆਗੂਆਂ ਦੇ ਨਾਲ ਸਹਿਮਤੀ ਬਣੀ ਆ ਸੋ ਮੇਰਾ ਕਹਿਣ ਦਾ ਪਾਵ ਆ ਕਿ ਅੱਜ ਦੀ ਜਿਹੜੀ ਮੀਟਿੰਗ ਆ ਬੜੀ ਅੱਛੀ ਰਹੀ ਆ ਬੜੇ ਸਾਜ਼ਗਰ ਮਾਹੌਲ ਦੇ ਅੰਦਰ ਹੋਈ ਆ ਬਹੁਤ ਹੀ ਪੋਜ਼ਿਟਿਵ ਜਿਹੜਾ ਰਿਜ਼ਲਟ ਉਹ ਆਊਗਾ ਕੀ ਸਰਕਾਰ ਕਰਜ਼ੇ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਆ ਦੇਖੋ ਕਿ ਇੱਕ ਬੈਂਕ ਆ ਸਾਡੀ ਜਿਹੜੀ ਕੋਆਪਰੇਟਿਵ ਬੈਂਕ ਆ ਉਹਦੇ ਅੰਦਰ ਓਟੀਐ ਸਕੀਮ ਲੈ ਕੇ ਆਉਣ ਦੀ ਗੱਲ ਹੋਈ ਆ ਕਿ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ ਬਹੁਤ ਸਾਰੇ ਕਿਸਾਨ ਜਿਹੜੇ ਕਿਸੇ ਨਾ ਕਿਸੇ ਕਾਰਨ ਡਿਫਾਲਟਰ ਹੋ ਗਏ ਆਪਣੀ ਜਿਹੜੀ ਆ ਕਿਸਤ ਨਹੀਂ ਪਰ ਸਕੇ ਕੋਈ ਕਾਰਨ ਰਿਹਾ ਉਸ ਕਿਸਾਨ ਆਗੂਆਂ ਦਾ ਤਰਕ ਸੀਗਾ ਕਿ ਸਾਰੇ ਕਿਸਾਨ ਲੋਕ ਜਿਹੜੇ ਨੇ ਉਹ ਸੈਟਲ ਕਰਨਾ ਚਾਹੁੰਦੇ ਨੇ ਕਿ ਉਹਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ ਸੋ ਬਿਲਕੁਲ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਜੀ ਦੇ ਬਿਲਕੁਲ ਹਾਂ ਪੱਕੀ ਹੋਗਾ ਰਾ ਪਰਿਆ ਗਿਆ ਡਿਪਾਰਟਮੈਂਟ ਨੂੰ ਉਸੇ ਆਰਡਰ ਜਾਰੀ ਕੀਤੇ ਨੇਗੇ ਕਿ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਕਿਸਾਨ ਆਗੂਆਂ ਨਾਲ ਸਲਾਹ ਕਰਕੇ ਬਣਾ ਲਈ ਜਾਵੇ ਤਾਂ ਕਿ ਨਾਲੇ ਬੈਂਕ ਦਾ ਫਾਇਦਾ ਹੋਊਗਾ ਔਰ ਨਾਲੇ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ ਜੀ ਸਾਹਿਬ ਜਿਹੜੀ ਐਗਰੀਕਲਚਰ ਪਾਲਿਸੀ ਹੈ ਮੇਰਾ ਸਹੀ ਕੀਆ ਪਹਿਲਾਂ ਤਾਂ 1 ਮਹੀਨੇ ਬਾਅਦ ਅਸੀਂ ਜਿਹੜੀ ਆ ਉਹ ਪਾਲਿਸੀ ਦਾ ਖਰੜਾ ਜਿਹੜਾ ਕੱਚਾ ਖਰੜਾ ਤਿਆਰ ਹੋਇਆਗਾ ਉਹ ਕਿਸਾਨਾਂ ਆਗੂਆਂ ਨਾਲ ਸ਼ੇਅਰ ਕਰਾਂਗੇ ਉਸ ਤੋਂ ਬਾਅਦ ਮੀਟਿੰਗ ਜਿਹੜੀ ਆ ਕਿਸਾਨਾਂ ਆਗੂਆਂ ਨਾਲ ਹੋਗੀ ਫਿਰ ਜਾ ਕੇ ਉਹਦੇ ਤੇ ਚਰਚਾ ਹੋ ਕੇ ਫਿਰ ਪਾਸ ਹੋ ਬਿਲਕੁਲ ਦੇਖੋ ਬਿਲਕੁਲ ਸਹਿਮਤੀ ਹੈ ਜੋ ਸਾਰੀਆਂ ਮੰਗਾਂ ਤੇ ਸਹਿਮਤੀ ਹੋ ਗਈ ਤਾਂ ਉਹਨਾਂ ਨੇ ਆਪਣੀ ਜਥੇਬੰਦੀ ਚ ਕਿਸਾਨ ਆਗੂਆਂ ਨੇ ਮਜ਼ਦੂਰ ਜਥੇਬੰਦੀ ਨੇ ਆਪਣੀ ਜਥੇਬੰਦੀ ਚ ਵਿਚਾਰਨਾ ਹੋਊਗਾ ਤਾਂ ਉਸ ਤੋਂ ਬਾਅਦ ਉਹ ਆਪਣਾ ਫੈਸਲਾ ਲੈਣਗੇ ਪਰ ਲੇਕਿਨ ਸਾਡੀ ਜਿਹੜੀ ਆ ਮੋٹے ਰੂਪ ਦੇ ਵਿੱਚ ਬਹੁਤ ਸਾਰੀਆਂ ਮੰਗਾਂ ਤੇ ਸਹਿਮਤੀ ਬਣੀ ਆ ਸੋ ਪੋਜ਼ਿਟਿਵ ਰਿਜ਼ਲਟ ਜੜਾ ਜੀ ਮਾਨ ਸਰ ਕ੍ਰੌਪ ਡਾਈਵਰਸੀਫਿਕੇਸ਼ਨ ਲੈ ਕੇ ਕੋਈ ਗੱਲ ਹੋਈ ਹੈ ਕਿਉਂਕਿ ਅਕਸਰ ਕਿਸਾਨ ਝੋਲੇ ਬਿਲਕੁਲ ਕ੍ਰੌਪ ਡਾਈਵਰਸੀਫਿਕੇਸ਼ਨ ਨੂੰ ਲੈ ਕੇ ਬੜੀ ਲੰਬੀ ਚੌੜੀ ਚਰਚਾ ਹੋਈ ਆ ਜਿਹੜੀ ਡਿਮਾਂਡ ਪੰਜਾਬ ਸਰਕਾਰ ਨੇ ਗਵਰਨਮੈਂਟ ਆਫ ਇੰਡੀਆ ਨੂੰ ਭੇਜੀ ਸੀ ਉਹਦੇ ਵਿੱਚੋਂ ਉਹਨੂੰ ਕਾਫੀ ਹੱਦ ਤੱਕ ਮੰਨ ਲਿਆ ਗਿਆਗਾ ਪਿੱਛੇ ਜੇ 7000 ਪ੍ਰਤੀ ਹੈਕਟੇਰ ਜਿਹੜਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਸੀ ਜਿਹੜੇ ਝੋਨਾ ਛੱਡ ਕੇ ਕਿਸੇ ਹੋਰ ਫਸਲ ਤੇ ਆਉਣਗੇ ਉਹਦੀ ਡਿਜੀਟਲ ਜਿਹੜੀ ਆ ਮਾਰਕੀਟਿੰਗ ਹੋਣੀ ਆ ਉਹ ਸ਼ੁਰੂਆਤ ਉਹਦੀ ਹੋ ਚੁੱਕੀ ਆ ਜਦੋਂ ਆ ਗਿਆ ਅੰਕੜਾ ਅਸੀਂ ਜਿੰਨੇ ਕਿਸਾਨ ਜਿਹੜੇ ਉਸ ਤੋਂ ਬਾਹਰ ਆਉਣਗੇ ਤੋਂ ਮੁਆਵਜ਼ਾ ਉਹਨਾਂ ਨੂੰ ਮਿਲ ਜਾਊਗਾ ਜੀ ਬਾਬਾ ਸਾਹਿਬ ਸਤਿ ਸ੍ਰੀ ਅਕਾਲ ਦੇ ਵਿੱਚ ਸਰਕਾਰ ਐਂਡ ਪਾ ਐਮਐਸਟੀ ਦੇਰੀ ਕੁਝ ਫਸਲਾਂ ਤੇ ਕੁਝ ਉਸ ਤੋਂ ਅਗੇ ਦੇ ਪੰਜਾਬ ਦੇ ਵਿੱਚ ਵੀ ਕੋਈ ਚਰਚਾ ਹੋਈ ਹੈ ਕਿ ਨਹੀਂ ਇਸ ਮਾਮਲੇ ਤੇ ਚਰਚਾ